ਜਿੱਥੇ ਆਪਾਂ ਨਰੈਣੂ ਮਹੰਤ ਦੀ ਗੱਲ ਕਰਦੇ ਹਾਂ, ਉਹ ਫਰਵਰੀ ਦੇ ਵਿੱਚ 1921 ਵਿੱਚ ਸਾਕਾ ਵਾਪਰਦਾ। ਤਾਂ ਇਹ 31 ਜਨਵਰੀ 1921 ਨੂੰ ਜਦੋਂ ਇਹ ਇਹੋ ਜਿਹੇ ਕੰਮ ਕਰ ਰਿਹਾ ਸੀ, ਮਹੰਤ ਸੁੰਦਰ ਦਾਸ ਇਹਦਾ ਨਾਂ ਸੀ, ਗੁਰੂ ਕੇ ਬਾਗ ਵਾਲੇ ਸਥਾਨ ਤੇ, ਤਾਂ ਇਹਨੂੰ ਸਮਝਾਉਣ ਵਾਸਤੇ ਦਾਨ ਸਿੰਘ ਜੀ ਵਿਛੋਆ, ਕੁਝ ਹੋਰ ਗੁਰੂ ਕੇ ਪਿਆਰੇ, ਉਹ ਗੁਰੂ ਕੇ ਬਾਗ ਪਹੁੰਚੇ 31 ਜਨਵਰੀ 1921 ਨੂੰ। ਇਹਨੇ 50-60 ਬੰਦੇ ਗੁੰਡੇ ਤੇ ਆਦਿ ਇਕੱਠੇ ਕਰ ਲਏ। ਇਹਨੂੰ ਲੱਗਾ ਵੀ ਅਕਾਲੀ ਕਬਜ਼ਾ ਕਰਨ ਆ ਗਏ। ਉਦੋਂ ਸਿੱਖਾਂ ਨੂੰ ਜਿਹੜਾ ਉਹ ਅਕਾਲੀ ਹੀ ਜ਼ਿਆਦਾ ਸ਼ਬਦ ਵਰਤਦੇ ਸਨ। ਅਕਾਲੀ ਦਾ ਭਾਵ ਹੈ ਜਿਹੜਾ ਅਕਾਲ ਨੂੰ ਮੰਨਣ ਵਾਲਾ ਹੈ, ਕੇਵਲ ਅਕਾਲ ਦੀ ਇਬਾਦਤ ਕਰਨ ਵਾਲਾ ਹੈ। ਐਡਾ ਪਵਿੱਤਰ ਸ਼ਬਦ ਹੈ, ਐਡਾ ਉੱਚਾ ਸ਼ਬਦ ਹੈ। ਤੋ ਉਹ ਹੁਣ ਜਦੋਂ ਉਹਨੂੰ ਲੱਗਾ ਵੀ ਨਹੀਂ, ਇਹ ਮਤਲਬ ਕਬਜ਼ਾ ਕਰਨੀ ਹੈ, ਸਮਝਾਉਣ ਆਏ ਨੇ, ਤਾਂ ਉਹਨੇ ਫਿਰ ਗੱਲਬਾਤ ਕੀਤੀ। ਪੰਜ ਮੈਂਬਰੀ ਕਮੇਟੀ ਬਣ ਗਈ। ਉਹਨੇ ਆਖਿਆ, ਮੈਂ ਇਹਦੇ ਅਧੀਨ ਚੱਲਾਂਗਾ, ਅੰਮ੍ਰਿਤ ਵੀ ਛਕਾਂਗਾ, ਮੈਂ ਇੱਕ ਔਰਤ ਨਾਲ ਸ਼ਾਦੀ ਕਰਕੇ ਤੇ ਤਰੀਕੇ ਨਾਲ ਰਵਾਂਗਾ ਵੀ। ਇਹ ਸਮਝੌਤਾ ਹੋ ਗਿਆ। ਇਹਨੇ ਆ ਆ ਕੇ ਫਰਵਰੀ ਦੇ ਵਿੱਚ, 8 ਫਰਵਰੀ ਦੇ ਵਿੱਚ ਅੰਮ੍ਰਿਤ ਵੀ ਛਕ ਲਿਆ। ਇਹਦਾ ਨਾਮ ਸੁੰਦਰ ਦਾਸ ਤੋਂ ਜੋਗਿੰਦਰ ਸਿੰਘ ਹੋ ਗਿਆ, ਅੰਮ੍ਰਿਤ ਛਕ ਕੇ ਜਿਹੜਾ ਨਾਂ ਰੱਖਿਆ ਗਿਆ। ਇੱਕ ਈਸ਼ਰੀ ਜਿਹੜੀ ਔਰਤ ਸੀ, ਉਹਦੇ ਨਾਲ ਇਹਨੇ ਵਿਆਹ ਕੀਤਾ, ਉਹਨੂੰ ਅੰਮ੍ਰਿਤ ਛਕਾਇਆ, ਉਹਦਾ ਨਾਮ ਗਿਆਨ ਕੌਰ ਹੋ ਗਿਆ। 2 ਕੁ ਮਹੀਨੇ ਠੀਕ ਰਿਹਾ, ਫਿਰ ਵਿਟਰ ਗਿਆ, ਕਿਉਂਕਿ ਉਧਰ ਅਕਾਲੀਆਂ ਦੀ, ਸਿੱਖਾਂ ਦੀ ਜਿਹੜੀ ਬਾਤ ਹੈ, ਉਹ ਸਰਕਾਰ ਨਾਲ ਗੁਰਦੁਆਰਾ ਬਿੱਲ ਦੇ ਉੱਤੇ ਵਾਰ-ਵਾਰ ਫੇਲ ਹੋ ਰਹੀ ਸੀ ਜਾਂ ਕਮੇਟੀ ਦੇ ਉੱਤੇ, ਤਾਂ ਉਹ ਸਖਤੀ ਕਰ ਰਹੀ ਸੀ ਦਬਾਉਣ ਵਾਸਤੇ ਸਿੱਖਾਂ ਨੂੰ। ਤਾਂ ਇਹਨੂੰ ਲੱਗਾ ਵੀ ਜੇ ਸਰਕਾਰ ਇਹਨਾਂ ਦੇ ਵਿਰੁੱਧ ਹੈ ਤੇ ਮੇਰਾ ਵੀ ਕੰਮ ਚੱਲ ਜਾਏਗਾ। ਫੇਰ ਵਿਟਰਿਆ, ਦੁਬਾਰਾ ਫੇਰ ਸਮਝਾਉਣ ਦਾ ਯਤਨ ਕੀਤਾ, ਲੇਕਿਨ ਨਾ ਹੋਇਆ। ਆਖਰ ਕਰਦਿਆਂ ਕਰਾਉਂਦਿਆਂ 23 ਸਤੰਬਰ 1921 ਗੁਰੂ ਕੇ ਸਿੱਖ ਜਥੇ ਦੇ ਰੂਪ ਵਿੱਚ ਆਏ ਤੇ ਉਹਨਾਂ ਨੇ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆਪਣੇ ਹੱਥਾਂ 'ਚ ਲੈ ਲਿਆ। ਇਹਨੂੰ ਉੱਥੋਂ ਕੱਢ ਦਿੱਤਾ। ਕੱਢ ਦਿੱਤਾ ਹੈ, ਫੇਰ ਜਾ ਕੇ ਮਾਸਟਰ ਤਾਰਾ ਸਿੰਘ ਜੀ ਤੇ ਹੋਰ ਕੁਝ ਗੁਰੂ ਕੇ ਸਿੱਖ ਉਹਨਾਂ ਅੱਗੇ ਫਰਿਆਦੀ ਹੋਇਆ। ਉਹਨਾਂ ਨੇ ਆਖਿਆ ਵੀ ਹੁਣ ਗੁਰੂ ਘਰ ਤਾਂ ਨਹੀਂ ਤੈਨੂੰ ਮਿਲਦਾ, ਤੇਰੇ ਰਿਹਾਇਸ਼ ਦਾ ਪ੍ਰਬੰਧ ਕਰ ਦਿੰਨੇ, 120 ਰੁਪਈਏ ਮਹੀਨੇ ਦੇ ਤੇ ਇੱਕ ਮਕਾਨ ਇਹਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਮਕਾਨ ਮੈਨੇ ਵੀ ਜਿਵੇਂ ਆਪਾਂ ਪੂਰਾ ਘਰ ਕਹਿੰਦੇ, ਇਸ ਤਰ੍ਹਾਂ ਲੈ ਦਿੱਤਾ। ਕੁਝ ਮਹੀਨੇ ਰਿਹਾ ਤੇ ਦੁਬਾਰਾ ਫੇਰ ਪਰਤ ਕੇ ਆਖੇ ਵੀ ਮੈਂ ਤਾਂ ਗੁਰਦੁਆਰੇ ਤੇ ਕਬਜ਼ਾ ਕਰਨਾ। ਕੁਝ ਸਰਕਾਰ ਦੀ ਸ਼ਹਿ ਸੀ ਵੀ ਤੂੰ ਇਹ ਕੰਮ ਕਰ। ਆਖਰ ਨੂੰ ਜਿਹੜਾ ਚੱਲਦਿਆਂ ਚਲਾਉਂਦਿਆਂ ਜਦੋਂ ਇਹਨੇ ਦਾਅਵਾ ਕੀਤਾ ਤਾਂ ਉਸ ਵਕਤ ਜਦੋਂ ਇੱਕ ਪੁਲਿਸ ਅਫਸਰ ਜਿਹੜਾ ਆ, ਅਫਸਰਨ ਉਹ ਆਇਆ ਗੁਰੂ ਕੇ ਬਾਗ ਵਾਲੀ ਥਾਂ ਤੇ, ਉਹਨੇ ਆ ਕੇ ਤਸਦੀਕ ਕੀਤਾ ਵੀ ਇੱਥੇ ਅਕਾਲੀਆਂ ਦਾ ਕਬਜ਼ਾ, ਭਾਵ ਕਿ ਗੁਰੂ ਘਰ ਦੀ ਸੇਵਾ ਉਹਨਾਂ ਕੋਲੇ ਹੈ। ਤੇ ਸਗੋਂ ਨੇ ਨਾਲ ਕੁਝ ਪੁਲਿਸ ਦੇ ਦਿੱਤੀ ਤਾਇਨਾਤੀ ਵਾਸਤੇ ਵੀ ਤੁਹਾਨੂੰ ਕਿਸੇ ਪ੍ਰਕਾਰ ਦਾ ਖਤਰਾ ਨਾ ਹੋਵੇ। ਪਰ ਉਹ ਜਦੋਂ ਠੀਕ ਚੱਲ ਰਿਹਾ ਸੀ ਟਾਈਮ, ਉਹਨਾਂ ਆਖਿਆ ਵੀ ਸਾਨੂੰ ਹੁਣ ਪੁਲਿਸ ਦੀ ਲੋੜ ਨਹੀਂ। ਪਰ ਹੋਇਆ ਕੀ ਵੀ ਇੱਕ ਦਿਨ ਲੰਗਰ ਵਾਸਤੇ ਲੱਕੜਾਂ ਲੈਣ ਵਾਸਤੇ, ਉਹ ਅੱਜ ਦਾ ਦਿਨ ਸੀ 8 ਅਗਸਤ 1922, ਜਦੋਂ ਲੱਕੜਾਂ ਲੈਣ ਵਾਸਤੇ ਗੁਰੂ ਘਰ ਦੀ ਜ਼ਮੀਨ ਤੇ ਕਿੱਕਰਾਂ ਚੋਂ ਅੱਗੇ ਵੀ ਬਾਲਣ ਲਿਆਉਂਦੇ ਸਨ, ਲੈਣ ਵਾਸਤੇ ਗਏ ਤੇ ਉਹਨਾਂ ਦੇ ਉੱਤੇ ਜਿਹੜਾ ਪੁਲਿਸ ਅਫਸਰ ਸੀਗਾ ਉਹ ਤਾਂ ਸੀ ਮਿਸਟਰ ਬੀਟੀ, ਤੇ ਉਹਦੇ ਨਾਲ ਨਾਲ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਡੀਸੀ ਸੀ, ਡਿਪਟੀ ਕਮਿਸ਼ਨਰ, ਉਹ ਸੀ ਮਿਸਟਰ ਡੰਟ। ਤਾਂ ਉਹਨੇ ਕੀ ਕੀਤਾ ਵੀ ਇਹ ਲੱਕੜਾਂ ਕੱਟਣ ਦੇ ਦੋਸ਼ ਵਿੱਚ ਗੁਰੂ ਘਰ ਦੀ ਜ਼ਮੀਨ, ਗੁਰੂ ਘਰ ਦੇ ਲੰਗਰ ਵਾਸਤੇ ਗੁਰੂ ਕੇ ਸਿੱਖ ਲੱਕੜ ਕੱਟ ਰਹੇ ਆ, ਪਰ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ 6-6 ਮਹੀਨੇ ਦੀ ਸਜ਼ਾ ਤੇ 50-50 ਰੁਪਏ ਜੁਰਮਾਨਾ ਲਾ ਦਿੱਤਾ। ਹੁਣ ਉਹ ਘਟਨਾ ਲੱਕੜ ਕੱਟਣ ਜਾਂ ਜੁਰਮਾਨੇ, ਗੱਲ ਇਹ ਸੀ ਵੀ ਗੁਰੂ ਘਰ ਵਿੱਚ ਸਰਕਾਰ ਇੰਟਰਫੇਅਰ ਕਰ ਰਹੀ ਹੈ, ਦਖਲਅੰਦਾਜ਼ੀ ਕਰ ਰਹੀ, ਤਾਂ ਇਹਦਾ ਰੋਸ ਮਨਾਇਆ, ਇਹਦੇ ਵਿਰੁੱਧ ਫਿਰ ਮੋਰਚਾ ਲੱਗ ਗਿਆ। ਸਿੰਘਾਂ ਨੇ ਗ੍ਰਿਫਤਾਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਕੇ ਬਾਗ ਨੂੰ ਆਉਂਦੇ ਇਹ ਪੁਲਿਸ ਅਫਸਰ ਜਿਹੜਾ ਮਿਸਟਰ ਬੀਟੀ, ਇਹਨਾਂ ਨੇ ਫੌਜ ਲਾ ਕੇ ਆਪਣੀ, ਉਹਦੇ ਵਿੱਚ ਹਿੰਦੁਸਤਾਨੀ ਬੰਦੇ ਵੀ ਸਨ, ਗੁੰਡੇ ਵੀ ਰੱਖੇ, ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰਨ ਦੀ ਬਾਅਦ ਫਿਰ ਕੁੱਟਣਾ ਸ਼ੁਰੂ ਕਰ ਦਿੱਤਾ। ਡਾਂਗਾਂ ਮਾਰਨੀਆਂ, ਦੰਦ ਤੱਕ ਤੋੜਨੇ, ਪਸਲੀਆਂ ਤੋੜ ਦੇਣੀਆਂ, ਡਰਮ ਇਹੋ ਜਿਹਾ। ਜੇ ਤੁਸੀਂ ਉਹ ਅਮਰੀਕਾ ਦੀ ਇੱਕ ਜਿਹੜਾ ਹੈ ਉਹ ਖਾਸ ਕਰਕੇ ਮੀਡੀਆ ਦੀ ਜਿਹੜੀ ਪਾਰਟੀ, ਉਹਨਾਂ ਨੇ ਉਹ ਵੀਡੀਓ ਬਣਾਈ, ਤੁਹਾਨੂੰ ਮਿਲ ਜਾਏਗੀ, ਤੁਸੀਂ ਦੇਖਣਾ ਕਿਤੇ ਉਹਨੂੰ। ਬਈ ਸਿੰਘ ਐਂ ਕਰਕੇ ਵੀ ਹੱਥ ਨਹੀਂ ਚੁੱਕ ਰਹੇ ਕਿਤੇ, ਬਸ ਐਂ ਹੱਥ ਜੋੜ ਕੇ ਜੇ ਉਹ ਖਲੋਂਦੇ ਨੇ, ਲੰਮੇ ਪੈ ਕੇ ਥੱਲਿਓਂ ਦੀ ਲੰਘਣ ਦਾ ਯਤਨ ਕਰਦੇ ਆ, ਡਾਂਗ ਨਾਲ ਰੋਕਦੇ, ਉੱਤੋਂ ਦੀ ਟੱਪ ਕੇ ਜਾਂ ਥੱਲਿਓਂ ਦੀ ਲੰਘ ਕੇ ਜਾਣ ਦਾ ਯਤਨ ਕਰਦੇ ਆ। ਔਰ ਇੰਨੀ ਮਾਰ ਖਾਂਦਿਆਂ ਹੋਇਆਂ ਮਤਲਬ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹਦੇ ਵਿੱਚ ਫਿਰ ਇੱਕ ਜਿਹੜਾ ਆ ਉਹ ਪਾਦਰੀ, ਐਂਗਲੀਕਨ ਚਰਚ ਜਿਹੜੀ ਆ ਕਲਕੱਤੇ, ਉੱਥੇ 1904 ਤੋਂ ਰਹਿ ਰਿਹਾ ਸੀ। ਉਹ ਆਇਆ ਫਿਰ 1922 ਸਤੰਬਰ ਦੇ ਵਿੱਚ ਜਾ ਕੇ ਇੱਥੇ ਅੰਮ੍ਰਿਤਸਰ ਸਾਹਿਬ। ਉਹਦਾ ਨਾਮ ਜਿਹੜਾ ਇਤਿਹਾਸ ਦੇ ਵਿੱਚ CF Andrews ਜਿਹੜਾ ਨਾਮ ਕਰਕੇ ਆਇਆ, ਉਹਨੇ ਹਸਪਤਾਲ ਵਿੱਚ ਜਾ ਕੇ ਉਹਨਾਂ ਅਕਾਲੀਆਂ ਨੂੰ ਵੇਖਿਆ ਜਿਹੜੇ ਜ਼ਖਮੀ ਹੋਏ ਸਨ ਗੁਰੂ ਕੇ ਬਾਗ ਦੇ ਮੋਰਚੇ ਵਿੱਚ। ਉਹਦੇ ਤੋਂ ਬਾਅਦ ਉਹ ਗਵਰਨਰ ਨੂੰ ਮਿਲਿਆ। ਫਿਰ ਉਹ ਸ਼ਾਮੀ ਇੱਥੇ ਗੁਰੂ ਕੇ ਬਾਗ ਮੋਰਚੇ ਵਿੱਚ ਉਹਨੇ ਆਪ ਵੇਖਿਆ ਤਸ਼ੱਦਦ ਹੁੰਦਾ, ਤੇ ਜਿਹਨੂੰ ਵੇਖ ਕੇ CF Andrew ਜਿਹੜਾ ਪਾਦਰੀ, ਉਹਨੇ ਆਖਿਆ ਸੀ ਵੀ ਮੈਂ ਅੱਜ ਹਜ਼ਾਰਾਂ ਈਸਾ ਜਿਹੜੇ ਨੇ ਗੁਰੂ ਕੇ ਬਾਗ ਦੇ ਅਸਥਾਨ ਤੇ ਸੂਲੀ ਚੜ੍ਹਦੇ ਵੇਖੇ। ਭਾਵ ਕਿ ਇਹਨੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਇਸ ਤਰ੍ਹਾਂ ਸਭ ਕੁਝ ਝੱਲ ਲੈਣਾ ਆਪਣੇ ਉੱਤੇ, ਲੇਕਿਨ ਹੱਥ ਨਾ ਚੁੱਕਣਾ, ਵੀ ਐਡਾ ਵੱਡਾ ਸਬਰ। ਤਾਂ ਆਖਰ ਚੱਲਦਿਆਂ ਚੱਲਦਿਆਂ ਜਦੋਂ ਸਰਕਾਰ ਨੇ ਨਾਅਰਾ ਦੇ ਦਿੱਤਾ ਨਾ ਵੀ ਸਾਡੇ ਕੋਲੇ 10,000 ਬੰਦਾ ਜੇਲ੍ਹਾਂ 'ਚ ਰੱਖਣ ਦੀ ਕਪੈਸਿਟੀ ਹੈ, ਗੁਰੂ ਕੇ ਸਿੱਖਾਂ ਅੰਦਰ ਰੋਹ ਜਾਗਿਆ ਵੀ ਉਹ ਡਰਾਉਣਾ ਚਾਹੁੰਦੇ ਸੀ ਵੀ ਆਖਣਗੇ ਹੈ ਇੰਨੀਆਂ ਜੇਲ੍ਹਾਂ ਇਹਨਾਂ ਕੋਲੇ, 10,000 ਬੰਦਾ ਅੰਦਰ ਪਾ ਦੇਣਗੇ। ਉਹ ਸਗੋਂ ਜਿਹੜਾ ਗ੍ਰਿਫਤਾਰੀ ਦੇਣ ਵਾਲਿਆਂ ਦੀ ਗਿਣਤੀ ਵੱਧ ਗਈ। 20 ਦਾ ਜਥਾ ਤੁਰਦਾ ਸੀ ਅਕਾਲ ਤਖਤ ਸਾਹਿਬ ਤੋਂ, ਇੱਕ ਛੋਟਾ ਜਥਾ ਲੱਕੜ ਕੱਟਣ ਲਈ, ਇੱਕ ਗ੍ਰਿਫਤਾਰੀ ਦੇਣ ਲਈ। 20 ਤੋਂ 40 ਹੋਏ, 40 ਤੋਂ 60, ਅਗਾਂਹ ਜਿਹੜਾ ਉਹ 100-100 ਤੱਕ, 136, ਇਸ ਤਰ੍ਹਾਂ ਜਥੇ ਆਉਣ ਲੱਗੇ। ਬਹੁਤ ਉਹਨਾਂ ਨੇ ਕੁੱਟਮਾਰ ਕੀਤੀ, ਜਿਹਦੇ ਵਿੱਚ ਅਸੀਂ ਵੇਖਦੇ ਹਾਂ ਵੀ 5605 ਇੰਨੇ ਸਰੀਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ, 1650 ਸਰੀਰ ਜਿਹੜੇ ਜ਼ਖਮੀ ਹੋਏ। ਉਹਦੇ ਵਿੱਚ ਸ਼ਹਾਦਤ ਜਿਹੜੀ ਪਹਿਲੀ ਸ਼ਹਾਦਤ ਆ, ਉਹ ਭਾਈ ਭਗਤ ਸਿੰਘ ਤੇ ਭਾਈ ਤਾਰਾ ਸਿੰਘ, ਤੇੜਾ ਖੁਰਦ ਪਿੰਡ ਆ ਉਹਨਾਂ ਦਾ ਸਥਾਨ, ਉੱਥੇ ਗੁਰੂ ਕੇ ਬਾਗ ਜਾਓਗੇ ਤਾਂ ਉਹਨਾਂ ਦੇ ਨਾਂ ਤੇ ਸ਼ਹੀਦੀ ਬੁਰਜ ਬਣਿਆ ਹੋਇਆ। ਇਹ ਤੇੜਾ ਖੁਰਦ ਪਿੰਡ ਦੇ ਬਾਪ ਤੇ ਬੇਟਾ ਭਗਤ ਸਿੰਘ ਤੇ ਤਾਰਾ ਸਿੰਘ, ਇਹਨਾਂ ਦੀ ਸ਼ਹਾਦਤ ਹੁੰਦੀ ਹੈ। ਇੱਕ ਆ ਜਾਂਦਾ ਭਾਈ ਪ੍ਰਿਥੀਪਾਲ ਸਿੰਘ ਲਾਇਲਪੁਰ ਤੋਂ, ਜਿਹੜਾ ਉਹ ਖਾਲਸਾ ਜਥਾ ਆਇਆ ਸੀ, ਉਹਦੇ ਵਿੱਚ ਉਹਨਾਂ ਨੂੰ ਇੰਨੀ ਕੁ ਮਾਰ, 100 ਜ਼ਖਮ ਘੱਟੋ ਘੱਟ ਉਹਨਾਂ ਦੇ ਸਰੀਰ ਤੇ ਸਨ ਤੇ ਉਹ ਜ਼ਖਮਾਂ ਦੀ ਤਾਬ ਨਾ ਝੱਲਦੇ ਸ਼ਹਾਦਤ ਦਾ ਜਾਮ ਪੀ ਗਏ। ਆਖਰ ਹਕੂਮਤ ਜਿਹੜੀ ਆ, ਉਹਨੂੰ ਫਿਰ ਗੁਰੂ ਕੇ ਸਿੱਖਾਂ ਦੇ ਰੋਹ ਅੱਗੇ ਗੋਡੇ ਟੇਕਣੇ ਪਏ, ਜਦੋਂ ਗੁਰੂ ਦਾ ਭਰੋਸਾ ਰੱਖ ਕੇ ਚੱਲਦੇ ਸਨ। ਲਗਭਗ ਵੇਖੋ 31 ਜਨਵਰੀ 1921 ਤੋਂ ਇਹ ਬਾਤ ਸ਼ੁਰੂ ਹੁੰਦੀ ਹੈ ਤੇ ਮੋਰਚਾ ਲੱਗਦਾ ਅੱਜ ਦੇ ਦਿਨ 8 ਅਗਸਤ 1922। ਸਾਲ ਭਰ ਕਈ ਮਹੀਨੇ ਚੱਲਿਆ, ਲੇਕਿਨ ਆਖਰ ਉਸ ਏਡੇ ਵੱਡੇ ਸਾਮਰਾਜ ਨੂੰ ਸਿੰਘਾਂ ਦੇ ਸਿਦਕ, ਸਬਰ ਤੇ ਗੁਰੂ ਘਰ ਪ੍ਰਤੀ ਪ੍ਰਤੀਤ ਤੇ ਭਰੋਸੇ ਦੇ ਅੱਗੇ ਗੋਡੇ ਟੇਕਣੇ ਪਏ। ਉਹਨਾਂ ਨੇ ਆਖਰ ਜਿਹੜਾ ਇਹ ਪ੍ਰਬੰਧ ਫਿਰ ਇੱਕ ਲਾਹੌਰ ਦੇ ਇੰਜੀਨੀਅਰ ਸਨ ਸਰ ਗੰਗਾ ਰਾਮ, ਉਹਨਾਂ ਨੂੰ ਕਾਗਜ਼ਾਂ 'ਚ ਵੀ ਮਹੰਤ ਤੋਂ ਠੇਕੇ ਤੇ ਜ਼ਮੀਨ ਉਹਨੂੰ ਦਵਾ ਦਿੱਤੀ ਹੈ। ਉਹਨੇ ਸਿੱਖਾਂ ਦੇ ਹਵਾਲੇ ਕਰ ਦਿੱਤੀ, ਮੈਨੂੰ ਪੁਲਿਸ ਦੀ ਲੋੜ ਨਹੀਂ। ਫਿਰ ਉੱਥੋਂ ਜਿਹੜਾ ਉਹ ਫੌਜ ਵੀ ਚਲੀ ਗਈ ਤੇ ਗੁਰੂ ਘਰ ਦੀ ਸੇਵਾ ਜਿਹੜੀ ਉਹ ਗੁਰੂ ਕੇ ਸਿੱਖਾਂ ਦੇ ਹੱਥ ਆਈ। ਤੋ ਅਸੀਂ ਜਿੱਥੇ ਉਹਨਾਂ ਨੂੰ ਚੇਤੇ ਕਰ ਰਹੇ ਹਾਂ, ਤਾਂ ਕਰਕੇ ਪਿਛਲੇ ਦਿਨੀਂ ਆਪਾਂ ਜਦੋਂ ਇੱਥੇ ਦਿਹਾੜਾ ਮਨਾਇਆ ਵੀ ਹੈ, ਇਹ ਬੇਨਤੀ ਵਾਰ-ਵਾਰ ਕਰੀਦੀ ਹੈ ਵੀ ਜਿਹੜੀਆਂ ਇਹ ਸੰਸਥਾਵਾਂ ਬਣੀਆਂ ਨੇ ਨਾ, ਇਹਨਾਂ ਨੂੰ ਬਣਾਉਣਾ ਬੜਾ ਔਖਾ ਹੈ, ਤੋੜਨਾ ਬਹੁਤ ਸੌਖਾ ਹੈ। ਲੇਕਿਨ ਕਿਤੇ ਨਾ ਕਿਤੇ ਸਾਡੀ ਨਾਕਾਮੀ ਕਰਕੇ ਹਕੂਮਤਾਂ ਜਿਵੇਂ ਅੰਗਰੇਜ਼ ਕਰਦੇ ਸਨ, ਉਹ ਕਾਮਯਾਬ ਹੋ ਰਹੇ ਆ। ਅਸੀਂ ਨਾ ਕਈ ਵਾਰੀ ਕਿਸੇ ਬੰਦੇ ਤੋਂ ਤਾਂ ਕਹਿ ਰਹੇ ਆ ਇਹਦੇ ਥੱਲਿਓਂ ਇਹ ਚੀਜ਼ ਕਢਾਉਣੀ ਆ, ਇਹਦੇ ਤੋਂ ਕਬਜ਼ਾ ਛਡਾਉਣਾ ਆ, ਪਰ ਅਸੀਂ ਅਗਲੀ ਚੀਜ਼ ਭੁੱਲ ਰਹੇ ਆ ਵੀ ਇੱਕ ਤੋਂ ਛਡਾਉਣਾ ਹੈ, ਗਾਂਹ ਦੇਣਾ ਕਿਹਨੂੰ ਹੈ।
ਇਹ ਸੋਚੋ ਵੀ ਜਿਵੇਂ ਆਪਾਂ ਵੇਖਿਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਇਹ ਤਾਂ ਆਖਦੇ ਰਹੇ ਨਾ ਛਡਾਉਣਾ ਕਢਾਉਣਾ ਹੈ, ਪਰ ਗਾਂਹ ਜਿਹੜਾ ਉਹ ਕਹਾਣੀ ਕਿੱਥੋਂ ਤੱਕ ਚਲੀ ਗਈ। ਦਿੱਲੀ ਵੱਖਰੀ ਹੋ ਗਈ, ਹਰਿਆਣਾ ਵੱਖਰਾ ਹੋ ਗਿਆ, ਪਿੱਛੇ ਰਾਜਸਥਾਨ ਦੀ ਵੀ ਬਾਤ ਚੱਲੀ। ਉਹ ਕੀ ਚਾਹੁੰਦੇ ਨੇ ਵੀ ਏਡੀ ਵੱਡੀ ਸੰਸਥਾ ਜਿਹਨੂੰ ਇੱਕ ਸਰਕਾਰ ਦੀ ਤਰ੍ਹਾਂ ਬਜਟ ਪੇਸ਼ ਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇੱਕ ਪਾਸੇ ਪੰਜਾਬ ਸਟੇਟ ਦਾ ਬਜਟ ਹੋਣਾ, ਦੂਸਰੇ ਪਾਸੇ ਉਹ, ਔਰ ਉਹਨਾਂ ਦੇ ਅੰਦਰ ਇਹ ਡਰ, ਜੋ ਅੰਗਰੇਜ਼ਾਂ ਅੰਦਰ ਡਰ ਸੀ, ਇਹ ਹੁਣ ਵਾਲੀਆਂ ਹਕੂਮਤਾਂ ਦੇ ਅੰਦਰ ਵੀ ਡਰ, ਲੇਕਿਨ ਕਿਤੇ ਨਾ ਕਿਤੇ ਉਹ ਇਹਨਾਂ ਚੀਜ਼ਾਂ ਵਿੱਚ ਕਾਮਯਾਬ ਹੋ ਰਹੇ ਨੇ ਵੀ ਇਹਨੂੰ ਛੋਟੇ ਛੋਟੇ ਟੁਕੜੇ ਕਰ ਦਿਓ ਤੇ ਟੁਕੜਿਆਂ ਦੇ ਵਿੱਚ ਫਿਰ ਜਿਵੇਂ ਇੱਕ ਆਮ ਮਹੱਲੇ ਦਾ ਗੁਰੂ ਘਰ ਹੁੰਦਾ, ਉਹਦੀ ਕਮੇਟੀ ਹੋਈ ਤੇ ਇਹਨਾਂ ਦੀ ਹੋਈ, ਫਿਰ ਕਿੱਡੀ ਕੁ ਵੱਡੀ ਬਾਤ ਹੋਏਗੀ। ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੱਲ ਕਰਦਾ ਸੀ ਤੇ ਸਰਕਾਰ ਜਿਹੜੀ ਉਹਨੂੰ ਸੋਚਣਾ ਪੈਂਦਾ ਸੀ ਵੀ ਭਾਈ ਉਹਨੇ ਗੱਲ ਕੀਤੀ ਹੈ। ਤੋ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਯਤਨ ਜਦੋਜਹਿਦ ਜਿਹੜਾ ਅਸੀਂ ਕਰ ਰਹੇ ਵੀ ਇਹ ਮਾੜਾ ਹੈ, ਮਾੜਾ ਠੀਕ ਹੈ, ਉਹਨਾਂ ਮਾੜਿਆਂ ਦੇ ਥੱਲਿਓਂ ਤਾਂ ਕੱਢਣਾ, ਪਰ ਗਾਂਹ ਫੜਾਉਣਾ ਕਿਹਨੂੰ ਹੈ, ਇਹ ਚੀਜ਼ ਜ਼ਿਆਦਾ ਸੋਚਣ ਵਾਲੀ ਲੋੜ ਹੈ। ਉਹ ਨਾ ਹੋਵੇ ਵੀ ਖੂਹ ਚੋਂ ਨਿਕਲੇ ਤੇ ਖਾਤੇ 'ਚ ਡਿੱਗ ਪਏ, ਕੰਮ ਇਹੋ ਜਿਹਾ ਬਣ ਜਾਏ। ਗੁਰੂ ਕਿਰਪਾ ਕਰੇ। ਅਸੀਂ ਜਿੱਥੇ ਅੱਜ ਉਹ ਗੁਰੂ ਕੇ ਬਾਗ ਦੇ ਮੋਰਚੇ ਦੇ ਉਸ ਇਤਿਹਾਸ ਨੂੰ ਚੇਤੇ ਕਰ ਰਹੇ ਹਾਂ, ਉੱਥੇ ਸੁਹਿਰਦਤਾ ਦੇ ਨਾਲ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਕਿ ਏਡੀਆਂ ਵੱਡੀਆਂ ਸੰਸਥਾਵਾਂ ਏਡੀਆਂ ਕੁਰਬਾਨੀਆਂ ਦੇ ਨਾਲ ਜੋ ਬਣੀਆਂ, ਉਹਨੂੰ ਖੇਰੂ ਖੇਰੂ ਹੋਣ ਤੋਂ ਔਰ ਜਿਹੜੀਆਂ ਹਕੂਮਤਾਂ ਦੇ ਜੋ ਆਪਣੇ ਉਹਨਾਂ ਦੇ ਮਨਸੂਬੇ ਨੇ, ਉਹਨਾਂ ਤੋਂ ਬਚਣ ਦਾ ਯਤਨ ਕੀਤਾ ਜਾਏ। ਇੰਨੀਆਂ ਕੁ।